ਤੁਸੀਂ ਇੱਕ ਪਾਸੇ ਤਾਂ ਕੌਮ ਦੇ ਵਿਰੁੱਧ, ਕੌਮ ਦੀਆਂ ਸ਼ਖਸੀਅਤਾਂ ਦੇ ਵਿਰੁੱਧ ਖੜੇ ਹੋ ਕੇ ਉਹਨਾਂ ਨੂੰ ਹਰਾਉਂਦੇ ਹੋ, ਫਿਰ ਤੁਸੀਂ ਪੰਜ ਸਾਲਾਂ ਬਾਅਦ ਆ ਕੇ ਕਹਿੰਦੇ ਹੋ ਕਿ ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਈ। ਫਿਰ ਜੇ ਮੇਰੇ ਵਰਗਾ ਕੋਈ ਇਹਨਾਂ ਨੂੰ ਸਵਾਲ ਪੁੱਛਦਾ ਆ, ਸਵਾਲ ਕਰਦਾ, ਸਿੱਖ ਨੌਜਵਾਨਾਂ ਦੀ ਗੱਲ ਕਰਦਾ, ਫਿਰ ਇਹ ਆ ਜਾਂਦੀ ਹੈ ਧਮਕੀਆਂ ਤੇ, ਜਾਨੋਂ ਮਰਵਾਉਣ ਦੀਆਂ ਧਮਕੀਆਂ ਤੇ। ਮੈਂ ਰਿਕਾਰਡਿੰਗਸ ਜਿਹੜੀਆਂ ਹੈਗੀਆਂ ਅੰਮ੍ਰਿਤਪਾਲ ਔਰ ਅੰਮ੍ਰਿਤਪਾਲ ਦੇ ਕਰਿੰਦਿਆਂ ਦੀਆਂ ਰਿਕਾਰਡਿੰਗਸ ਤੁਹਾਨੂੰ ਸੁਣਾਉਣਾ ਚਾਹਾਂਗਾ। ਇਹ ਗੱਲ ਕਰਦੇ ਨੇ, ਇਹ ਹੁਣ ਸ਼੍ਰੋਮਣੀ ਕਮੇਟੀ ਲੜਨ ਚੱਲੇ ਨੇ, ਹੈਨਾ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨ ਚੱਲੇ ਨੇ। ਤੁਸੀਂ ਇਹਨਾਂ ਦੀਆਂ ਕਰਤੂਤਾਂ ਤੇ ਇਹਨਾਂ ਦਾ ਅਸਲ ਗੰਦ ਜਿਹੜਾ ਹੈਗਾ, ਮੈਂ ਚਾਹੁੰਦਾ ਸੰਗਤ ਦੇ ਸਾਹਮਣੇ ਆਵੇ ਤੇ ਸੰਗਤ ਆਪ ਡਿਸਾਈਡ ਕਰੇ।
ਤੂੰ ਆਪਣਾ ਐਡਰੈਸ ਦੇ ਸਕਦਾ ਕਿ ਨਹੀਂ ਦੇ ਸਕਦਾ, ਇਹਨਾਂ ਦਾ
ਤੈਨੂੰ ਮੈਂ ਕਿਸ ਲਈ ਐਡਰੈਸ ਦੇਵਾਂ?
ਛਿੱਤਰ ਫੇਰਨੇ ਤੈਨੂੰ।
ਇਸ ਲਈ ਤੈਨੂੰ ਐਡਰੈਸ ਦੇਵਾਂ ਕਿ ਤੂੰ ਆਪਣੇ ਪਾਲੇ ਹੋਏ ਗੁੰਡੇ ਭੇਜੇ ਮੇਰੇ ਕੋਲ, ਹਨਾ ਪ੍ਰਧਾਨਾ?
ਮੈਂ ਤੈਨੂੰ ਜਾਣਦਾ ਵਾਂ, ਤੂੰ ਆਈਡੀ ਆ, ਤੂੰ ਐਡਰੈਸ ਦੇ ਆਪਣਾ।
ਆ ਆ ਤੇਰੀ ਪ੍ਰਧਾਨਗੀ, ਆ ਤੇਰਾ ਵਾਰਸ ਪੰਜਾਬ ਆ। ਇਹ ਦੱਸ, ਜਿਹੜੀਆਂ ਇਹਨੇ ਗਾਲਾਂ ਕੱਢੀਆਂ ਉਹਦਾ ਹਿਸਾਬ ਕੌਣ ਦਊਗਾ?
ਉਹ ਕੱਢਿਆ ਤੂੰ, ਉਹ ਤੂੰ ਹੱਕਦਾਰ ਹੈ ਗਾਲਾਂ ਖਾਣ ਦਾ। ਹੋਰ ਦੱਸ, ਸਹੀ ਹੈ ਤੈਨੂੰ ਗਾਲਾਂ ਕੱਢੀਆਂ, ਤੂੰ ਅੱਗੇ ਦੱਸ ਵੀ ਕਿਹੜੇ ਪਾਸੇ
ਆ ਇੱਕ ਗਾਲ ਹੋਰ ਕੱਢੀ ਨਾ ਇਹਨੇ, ਇਹਦਾ ਮੈਂ ਉਹ ਭੂਤ ਬਣਾਉਂਗਾ ਨਾ, ਇਹ ਯਾਦ ਕਰੂਗਾ।
ਆਹ ਕੱਢ ਦੇ ਇੱਕ ਗੱਲ, ਇੱਕ ਗਾਲ ਕੱਢੀ ਨੂੰ ਹੋਰ।
ਇਹ ਜਿਹੜੀ ਕੰਪਲੇਂਟ ਹੈਗੀ ਆ, ਇਹ ਦੋ ਹਜ਼ਾਰ ਬਾਈ ਤੋਂ ਵੱਡੇ ਅਫਸਰਾਂ ਦੇ ਟੇਬਲ ਤੇ ਪਈ ਆ, ਅੱਜ ਤੱਕ ਇਹਦੇ ਵਿੱਚ ਕੰਪਲੇਂਟ ਨਹੀਂ ਦਰਜ ਹੋਈ। ਮੇਰੀ ਗੁੜੀਆ ਦੇ ਸਕੂਲ ਤੱਕ ਪਹੁੰਚੇ ਇਹ।
ਸੋਸ਼ਲ ਐਕਟਿਵਿਸਟ ਭਗਤ ਸਿੰਘ ਦੁਆਬੀ ਸਾਡੇ ਨਾਲ ਹੋਣਗੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਜੋ ਕਿ ਐਮਪੀ ਨੇ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਵੱਲੋਂ ਅਤੇ ਉਹਨਾਂ ਦੇ ਕੁਝ ਬੰਦਿਆਂ ਵੱਲੋਂ ਇਹਨਾਂ ਨੂੰ ਧਮਕਾਇਆ ਜਾ ਰਿਹਾ, ਧਮਕੀ ਭਰੇ ਕਾਲ ਕੀਤੇ ਜਾ ਰਹੇ ਨੇ। ਇਹ ਕਾਲ ਕਿਉਂ ਕੀਤੇ ਜਾ ਰਹੇ ਨੇ, ਇਸ ਬਾਰੇ ਗੱਲਬਾਤ ਕਰਦੇ ਹਾਂ। ਭਗਤ ਸਿੰਘ ਦੁਆਬੀ ਸਾਡੇ ਨਾਲ ਨੇ। ਦੁਆਬੀ ਸਾਹਿਬ, ਕਾਰਨ ਕੀ ਬਣਿਆ ਕਿ ਇਹ ਅੰਮ੍ਰਿਤਪਾਲ ਅਤੇ ਉਹਨਾਂ ਦੇ ਬੰਦੇ ਲਗਾਤਾਰ ਤੁਹਾਨੂੰ ਇਸ ਤਰੀਕੇ ਨਾਲ ਕਾਲ ਕਰ ਰਹੇ ਨੇ, ਥ੍ਰੈਟ ਕਰ ਰਹੇ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਕੀ ਕਾਰਨ ਹੈਗਾ ਤੇ ਉਹਨਾਂ ਨਾਲ ਤੁਹਾਡਾ ਰਿਫਟ ਕੀ ਹੈਗਾ?
ਦੇਖੋ, ਗੱਲ ਇਹ ਹੈ ਕਿ ਧਮਕੀਆਂ ਤਾਂ ਇਹਨਾਂ ਦੀਆਂ ਬਹੁਤ ਪੁਰਾਣੀਆਂ ਚੱਲਦੀਆਂ। ਜਿੱਦਾਂ ਨੇ ਇਹਨਾਂ ਨੇ ਹਰੀਨੋ ਦਾ ਕਤਲ ਕੀਤਾ, ਪਹਿਲਾਂ ਹਰੀਨੋ ਨੂੰ ਬੜਾ ਟਾਈਮ ਧਮਕਾਉਂਦੇ ਰਹੇ ਆ। ਜਦੋਂ ਹਰੀਨੋ ਇਹਨਾਂ ਦੇ ਸਾਹਮਣੇ ਨਹੀਂ ਝੁਕਿਆ ਤੇ ਅਖੀਰ ਨੂੰ ਹਰੀਨੋ ਦਾ ਕਤਲ ਹੋ ਗਿਆ, ਤੇ ਕਤਲ ਦੇ ਵਿੱਚ ਅੱਜ ਅੰਮ੍ਰਿਤਪਾਲ ਜਿਹੜਾ ਹੈਗਾ ਨਾਮਜ਼ਦ ਹੈਗਾ। ਅੰਮ੍ਰਿਤਪਾਲ ਦੇ ਬਹੁਤ ਸਾਰੇ ਬੰਦੇ ਉਹਦੇ 'ਚ ਨਾਮਜ਼ਦ ਨੇ। ਅੰਮ੍ਰਿਤਪਾਲ ਦੀ ਟੀਮ ਜਿਹੜੀ ਹੈਗੀ ਆ ਨਾ, ਅੱਜ ਇੱਕ ਪੰਥਕ ਮਖੌਟਾ ਲੈ ਕੇ ਤੇ ਪੰਥ ਨੂੰ ਫਿਰ ਬੇਵਕੂਫ ਬਣਾਉਣ ਤੁਰੀ ਹੋਈ ਆ। ਇਹਨਾਂ ਨੂੰ ਇਹ ਲੱਗਦਾ ਹੈ ਕਿ ਪੰਥ ਨੂੰ ਗੁੰਮਰਾਹ ਕਰਨਗੇ ਤੇ ਪੰਥ ਨੂੰ ਬੇਵਕੂਫ ਬਣਾਉਣਗੇ। ਤੇ ਮੈਂ ਬੜੇ ਲੰਬੇ ਟਾਈਮ ਤੋਂ ਇਹਨਾਂ ਨੂੰ ਐਕਸਪੋਜ਼ ਕਰਦਾ ਆਇਆ, ਇਹਨਾਂ ਦੀਆਂ ਕਰਤੂਤਾਂ ਜਿਹੜੀਆਂ ਉਹ ਜਗ ਜ਼ਾਹਰ ਕਰ ਰਿਹਾ। ਹੁਣ ਇਹ ਇੱਕ ਪੰਥਕ ਪਾਰਟੀ ਬਣਾਉਣ ਦੇ ਵਾਲੇ ਪਾਸੇ ਨੂੰ ਤੁਰੇ ਨੇ, ਠੀਕ ਹੈ ਜੀ। ਖਾਲਿਸਤਾਨ ਤੋਂ ਇਹ ਭਗੌੜੇ ਹੋ ਗਏ ਨੇ। ਸਿੱਖ ਸੈਪਰੇਟ ਸੈਪਰੇਟ ਸਟੇਟ ਦਾ ਜਿਹੜਾ ਆਈਡੀਆ ਸੀ, ਇਹ ਉਸ ਤੋਂ ਭਗੌੜੇ ਨੇ। ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਕਿ ਸੈਪਰੇਟ ਸਟੇਟ ਚਾਹੀਦੀ ਆ, ਮੁੰਡਿਆਂ ਨੂੰ ਅੰਦਰ ਕਰਾ ਕੇ ਅੱਜ ਇਹ ਉਸ ਚੀਜ਼ ਤੋਂ ਭਗੌੜੇ ਨੇ। ਅੱਜ ਇਹ ਐਮਪੀ ਦੀਆਂ ਸਹੁੰਆਂ ਚੱਕਣ ਨੂੰ ਤਿਆਰ ਨੇ, ਅੱਜ ਇਹ ਸੰਸਦ 'ਚ ਜਾਣ ਨੂੰ ਤਿਆਰ ਨੇ।
ਸਹੁੰ ਤਾਂ ਚੱਕ ਲਈ
ਹਾਂ, ਸਹੁੰ ਚੱਕ ਲਈ। ਉਹ ਸਹੁੰਆਂ ਚੱਕਣ ਵਾਸਤੇ ਜੋ ਕੁਝ ਹੋਇਆ ਆਪਾਂ ਦੇਖਿਆ, ਹਕੂਮਤ ਜਿਹੜੀ ਹਕੂਮਤ ਹਕੂਮਤ ਇਹ ਕਰਦੇ ਸੀ, ਹਕੂਮਤ ਦੇ ਤਰਲੇ ਤੱਕ ਇਹਨਾਂ ਨੇ ਲਏ ਨੇ। ਹੁਣ ਗੱਲ ਇਹ ਹੈ ਕਿ ਆ ਅੱਜ ਦੀ ਜਿਹੜੀ ਅੱਜ ਦੀ ਜਿਹੜੀ ਗੱਲਬਾਤ ਹੈ, ਇਹਨਾਂ ਨੂੰ ਮੈਂ ਤਿੰਨ ਪੁਆਇੰਟ ਤੇ ਜਿਹੜਾ ਐਕਸਪੋਜ਼ ਕਰਨਾ ਹੈਗਾ। ਪਹਿਲਾ, ਇਹਨਾਂ ਦੀਆਂ ਗੁੰਡਾਗਰਦੀਆਂ, ਇਹਨਾਂ ਦੇ ਗੁੰਡਾ ਕਨੈਕਸ਼ਨਸ, ਇਹਨਾਂ ਦੇ ਗੁੰਡਾ ਗੁੰਡਿਆਂ ਦੇ ਨਾਲ ਕਿਸ ਤਰੀਕੇ ਨਾਲ ਅੰਮ੍ਰਿਤਪਾਲ ਦੇ ਕਨੈਕਸ਼ਨਸ ਨੇ, ਇਹਦੇ ਗੁੰਡਿਆਂ ਦੀਆਂ ਰਿਕਾਰਡਿੰਗਸ ਤੇ ਅੰਮ੍ਰਿਤਪਾਲ ਦੀਆਂ ਰਿਕਾਰਡਿੰਗਸ, ਇਹ ਮੈਂ ਤੁਹਾਡੇ ਸਾਹਮਣੇ ਕਰਾਂਗਾ। ਦੂਜੀ ਚੀਜ਼ ਇਹ ਕਿ ਇਹ ਅੱਜ ਦੇ ਟਾਈਮ 'ਚ ਇੱਕ ਇਹ ਤਾਂ ਚੱਲੇ ਸੀ ਹਕੂਮਤ ਨਾਲ ਲੜਨ, ਇਹ ਸਿੱਖ ਨੌਜਵਾਨਾਂ ਨੂੰ ਲੀਗਲ ਨੋਟਿਸ ਭੇਜਦੇ ਪਏ ਨੇ। ਸਿੱਖ ਨੌਜਵਾਨਾਂ ਨੂੰ ਅੱਜ ਹਕੂਮਤ ਨਾਲ ਲੜਦੇ ਲੜਦੇ ਸਿੱਖ ਨੌਜਵਾਨਾਂ ਨੂੰ ਲੀਗਲ ਨੋਟਿਸ ਭੇਜਦੇ ਫਿਰਦੇ ਨੇ। ਇਹ ਲੀਗਲ ਨੋਟਿਸ ਇਹਨਾਂ ਦੇ ਵਕੀਲ ਵੱਲੋਂ ਇੱਕ ਸਿੱਖ ਨੌਜਵਾਨ ਨੂੰ ਭੇਜਿਆ ਗਿਆ, ਠੀਕ ਹੈ ਜੀ। ਤੀਜੀ ਜਗ੍ਹਾ ਆਪਾਂ ਜਿਹੜੀ ਗੱਲ ਕਰਨੀ ਹੈਗੀ ਆ, ਇਹ ਕਹਿੰਦੇ ਨੇ ਕਿ ਪੰਥ ਦੀ ਰਹਿਨੁਮਾਈ ਕਰਨ ਆਏ ਹੈ, ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨ ਆਏ ਨੇ, ਇਹ ਸੁਧਾਰ ਕਰਨ ਆਏ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੇ ਬੀਬੀ ਖਾਲੜਾ ਜੀ ਬਹੁਤ ਨਾਮਵਰ ਸ਼ਖਸੀਅਤ ਨੇ, ਉਹਨਾਂ ਦੇ ਅਗੇਂਸਟ ਕਾਂਗਰਸ ਦਾ ਪ੍ਰਚਾਰ ਇਹਨਾਂ ਨੇ ਕੀਤਾ ਤੇ ਕਾਂਗਰਸ ਦਾ ਪ੍ਰਚਾਰ ਕਰਕੇ ਇਹਨੇ ਇਹਨਾਂ ਦੇ ਇਹਨਾਂ ਨੇ ਬੀਬੀ ਖਾਲੜਾ ਜੀ ਨੂੰ ਹਰਾਇਆ। ਉਹ ਵੀ ਮੈਂ ਇਹਨਾਂ ਦੇ ਫਾਦਰ ਸਾਹਿਬ ਦੀ ਮਾਫੀ ਜਿਹੜੀ ਆ ਉਹ ਵੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ, ਸੰਗਤ ਦੇ ਸਾਹਮਣੇ ਪੇਸ਼ ਕਰਾਂਗਾ। ਵਨ ਟੂ ਵਨ ਆਪਾਂ ਪੁਆਇੰਟ ਟੂ ਪੁਆਇੰਟ ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਜਿਹੜੀ ਹੈਗੀ ਆ, ਇਹਨਾਂ ਨੇ ਆਪਾਂ ਬੀਬੀ ਖਾਲੜਾ ਜੀ ਦੇ ਬਾਰੇ ਗੱਲ ਕਰ ਲਈਏ। ਬੀਬੀ ਖਾਲੜਾ ਜੀ ਦੇ ਨਾਮ ਤੇ ਇਹਨਾਂ ਨੇ ਇਲੈਕਸ਼ਨ ਲੜਿਆ, ਜਿਹੜਾ ਹੁਣ ਦੋ ਹਜ਼ਾਰ ਚੌਵੀ ਚ ਇਲੈਕਸ਼ਨ, ਦੋ ਹਜ਼ਾਰ ਪੱਚੀ ਚ ਜਿਹੜਾ ਇਹਨਾਂ ਨੇ ਇਲੈਕਸ਼ਨ, ਸੌਰੀ ਚੌਵੀ ਚ ਚੌਵੀ ਚ ਜਿਹੜਾ ਇਹਨਾਂ ਨੇ ਇਲੈਕਸ਼ਨ ਜਿੱਤਿਆ ਹੈਗਾ, ਉਸ ਇਲੈਕਸ਼ਨ ਜਿੱਤਣ ਦੇ ਵਿੱਚ ਇਹਨਾਂ ਨੇ ਬੀਬੀ ਖਾਲੜਾ ਜੀ ਨੂੰ ਮੂਹਰੇ ਲਾਇਆ।
ਚੌਵੀ ਚ
ਬੀਬੀ ਖਾਲੜਾ ਜੀ ਤੋਂ ਇਹਨਾਂ ਦਾ ਜਿੱਤ ਦਾ ਸਰਟੀਫਿਕੇਟ ਐਕਸੈਪਟ ਕਰਾਇਆ। ਬੀਬੀ ਖਾਲੜਾ ਜੀ ਨੂੰ ਪ੍ਰਚਾਰ ਦੇ ਵਿੱਚ ਇਹਨਾਂ ਨੇ ਨਾਲ ਲੈ ਲੈ ਕੇ ਫਿਰੇ ਨੇ। ਪਰ ਇੱਕ ਜਿਹੜੀ ਚੀਜ਼ ਜਿਹੜੀ ਇਹਨਾਂ ਨੇ ਲੋਕਾਂ ਤੋਂ ਲੁਕਾਈ ਆ, ਇੱਕ ਪ੍ਰਾਈਵੇਟ ਚੈਨਲ ਤੇ ਇੱਕ ਪੱਤਰਕਾਰ ਅੰਮ੍ਰਿਤਪਾਲ ਦੇ ਪਿਤਾ ਜੀ ਨੂੰ ਪੁੱਛਦਾ ਹੈ ਕਿ ਤੁਸੀਂ ਦੋ ਹਜ਼ਾਰ ਉੱਨੀ ਚ ਬੀਬੀ ਖਾਲੜਾ ਜੀ ਦੇ ਅਗੇਂਸਟ ਖੜੇ ਹੋਏ ਸੀ, ਉਹਨਾਂ ਦੇ ਵਿਰੁੱਧ ਪ੍ਰਚਾਰ ਕੀਤਾ ਸੀ, ਤੇ ਇਸ ਚੀਜ਼ ਦੀ ਉਹਨੇ ਮਾਫੀ ਮੰਗੀ ਆ, ਅੰਮ੍ਰਿਤਪਾਲ ਦੇ ਪਿਤਾ ਜੀ ਨੇ ਮਾਫੀ ਮੰਗੀ ਆ ਕਿ ਹਾਂ ਇਹਨਾਂ ਕੋਲੋਂ ਗਲਤੀ ਹੋਈ ਆ, ਦੋ ਹਜ਼ਾਰ ਉੱਨੀ ਚ ਬੀਬੀ ਖਾਲੜਾ ਜੀ ਦੇ ਅਗੇਂਸਟ ਕਾਂਗਰਸ ਦੇ ਡਿੰਪੇ ਦੇ ਪ੍ਰਚਾਰ ਦੇ ਵਿੱਚ ਖੜੇ ਸੀ। ਉਹਦੀ ਜੇ ਤੁਸੀਂ ਕਹੋ ਮੈਂ ਉਹਦੀ ਆਡੀਓ ਵੀ ਚਲਾ ਦਾਂਗਾ ਜੀ।
ਉਹ ਸੁਣੀ ਹੋਈ ਆ, ਸਾਰੇ ਲੋਕਾਂ ਨੇ ਵੀ ਸੁਣੀ ਹੋਈ ਹੈ।
ਹੁਣ ਗੱਲ ਇਹ ਹੈ ਕਿ ਤੁਸੀਂ ਇੱਕ ਪਾਸੇ ਤਾਂ ਕੌਮ ਦੇ ਵਿਰੁੱਧ, ਕੌਮ ਦੀਆਂ ਸ਼ਖਸੀਅਤਾਂ ਦੇ ਵਿਰੁੱਧ ਖੜੇ ਹੋ ਕੇ ਉਹਨਾਂ ਨੂੰ ਹਰਾਉਂਦੇ ਹੋ, ਫਿਰ ਤੁਸੀਂ ਪੰਜ ਸਾਲਾਂ ਬਾਅਦ ਆ ਕੇ ਕਹਿੰਦੇ ਹੋ ਕਿ ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਈ। ਤੁਸੀਂ ਕੌਮ ਨੂੰ ਗੁੰਮਰਾਹ ਕਰਦੇ ਹੋ। ਤੁਸੀਂ ਕੌਮ ਨੂੰ ਗੁੰਮਰਾਹ ਇਸ ਲੈਵਲ ਤੇ ਵੀ ਕੀਤਾ ਕਿ ਚਾਲੀ ਮੁੰਡੇ ਅੱਜ ਜਿਹੜੇ ਹੈਗੇ ਆ ਉਹ ਬੈਠੇ ਨੇ ਅਸਾਮ ਦੀ, ਸੌਰੀ ਇੱਥੇ ਡਿਬਰੂਗੜ੍ਹ ਜੇਲ੍ਹ ਨਹੀਂ, ਕਪੂਰਥਲੇ ਜੇਲ੍ਹ ਦੇ ਵਿੱਚ, ਉਹਨਾਂ ਦੇ ਮੋਟਰਸਾਈਕਲ ਤੱਕ ਇਹਨਾਂ ਤੋਂ ਛੜਾਏ ਨਹੀਂ ਗਏ। ਇਹਨਾਂ ਦੇ ਵਕੀਲ ਜਿਹੜੇ ਸਿੱਖ ਨੌਜਵਾਨਾਂ ਨੂੰ ਲੀਗਲ ਨੋਟਿਸ ਭੇਜਦੇ ਫਿਰਦੇ ਆ। ਫਿਰ ਜੇ ਮੇਰੇ ਵਰਗਾ ਕੋਈ ਇਹਨਾਂ ਨੂੰ ਸਵਾਲ ਪੁੱਛਦਾ ਆ, ਸਵਾਲ ਕਰਦਾ, ਸਿੱਖ ਨੌਜਵਾਨਾਂ ਦੀ ਗੱਲ ਕਰਦਾ, ਫਿਰ ਇਹ ਆ ਜਾਂਦੀ ਹੈ ਧਮਕੀਆਂ ਤੇ, ਜਾਨੋਂ ਮਰਵਾਉਣ ਦੀਆਂ ਧਮਕੀਆਂ ਤੇ, ਜਿਵੇਂ ਜਿਵੇਂ ਇਹਨਾਂ ਨੇ ਹਰੀਨੌ ਨੂੰ ਮਰਵਾਇਆ। ਮੈਂ ਕੁਝ ਰਿਕਾਰਡਿੰਗਸ ਹੈਗੀਆਂ ਨੇ, ਮੈਂ ਰਿਕਾਰਡਿੰਗਸ ਜਿਹੜੀਆਂ ਹੈਗੀਆਂ ਅੰਮ੍ਰਿਤਪਾਲ ਔਰ ਅੰਮ੍ਰਿਤਪਾਲ ਦੇ ਕਰਿੰਦਿਆਂ ਦੀਆਂ ਰਿਕਾਰਡਿੰਗਸ ਤੁਹਾਨੂੰ ਸੁਣਾਉਣਾ ਚਾਹਾਂਗਾ।
ਸੁਣਾ ਦਿਓ ਜਰਾ।
ਇਹ ਗੱਲ ਕਰਦੇ ਨੇ, ਇਹ ਹੁਣ ਸ਼੍ਰੋਮਣੀ ਕਮੇਟੀ ਲੜਨ ਚੱਲੇ ਨੇ, ਹੈਨਾ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨ ਚੱਲੇ ਨੇ।
ਹੂੰ
ਤੁਸੀਂ ਇਹਨਾਂ ਦੀਆਂ ਕਰਤੂਤਾਂ ਤੇ ਇਹਨਾਂ ਦਾ ਅਸਲ ਗੰਦ ਜਿਹੜਾ ਹੈਗਾ, ਮੈਂ ਚਾਹੁੰਦਾ ਸੰਗਤ ਦੇ ਸਾਹਮਣੇ ਆਵੇ ਤੇ ਸੰਗਤ ਆਪ ਡਿਸਾਈਡ ਕਰੇ ਕਿ ਕੀ ਇਸ ਕਿਰਦਾਰ ਦੇ ਲੋਕਾਂ ਨੂੰ, ਠੀਕ ਹੈ, ਇਨਸਾਨ ਕਹਿਣਾ ਵੀ ਇਹਨਾਂ ਨੂੰ ਗਲਤ ਹੋਏਗਾ, ਇਸ ਕਿਰਦਾਰ ਦੇ ਲੋਕਾਂ ਨੂੰ ਜਿਹੜੇ ਲੋਕਾਂ ਦੀਆਂ ਬੱਚੀਆਂ ਦੇ ਬਲਾਤਕਾਰ ਦੀਆਂ ਧਮਕੀਆਂ ਦਿੰਦੇ ਨੇ, ਲੋਕਾਂ ਦੀਆਂ ਬੱਚੀਆਂ ਦੇ ਕਤਲ ਕਰਨ ਦੀਆਂ ਧਮਕੀਆਂ ਦਿੰਦੇ ਨੇ, ਜਿਹੜੇ ਇਹਨਾਂ ਨੂੰ ਸਵਾਲ ਚੱਕਦੇ ਨੇ।
ਹੂੰ ਹੂੰ
ਸਿੱਖੀ ਦਾ ਫਲਸਫਾ ਹੈਗਾ ਆ, ਗੁਰੂ ਨਾਨਕ ਸਾਹਿਬ ਨੇ ਸਵਾਲ ਕੀਤੇ ਨੇ ਤੇ ਵੱਡੇ ਤੋਂ ਵੱਡੇ ਨੂੰ ਸਵਾਲ ਕੀਤੇ ਨੇ ਜੀ।
ਸੁਣਾ ਦਿਓ ਜਰਾ ਉਹ ਕੀ ਕੀ ਹੈਗੀ ਆ ਆਡੀਓ ਅੰਮ੍ਰਿਤਪਾਲ ਦੀ ਜਿਹੜੀ ਆਡੀਓ ਉਹ ਸੁਣਾ ਦਿਓ, ਜਿਹੜੀ ਤੁਸੀਂ ਦਾਅਵਾ ਕਰ ਰਹੇ ਹੋ ਜਿਹੜਾ।
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਦੀ ਆਡੀਓ, ਹਾਂਜੀ, ਸਭ ਤੋਂ ਪਹਿਲਾਂ ਅੰਮ੍ਰਿਤਪਾਲ ਦੀ ਆਡੀਓ ਸੁਣ ਲਓ ਤਾਂ ਕਿ ਇਹਨੂੰ ਆਪਾਂ ਰਿਲੇਟ ਕਰ ਲਈਏ ਕਿਵੇਂ ਇਹ ਮੇਰੇ ਤੋਂ ਐਡਰੈਸ ਮੰਗਦਾ, ਠੀਕ ਹੈ। ਉਸ ਟਾਈਮ ਇਹ ਮੇਰੇ ਤੋਂ ਐਡਰੈਸ ਮੰਗਦਾ ਕਿ ਇਹ ਉਸ ਟਾਈਮ ਦੀ ਹੈ ਜਦੋਂ ਇਹ ਬਾਹਰ ਸੀਗਾ, ਠੀਕ ਹੈ।
ਇਹ ਕਦੋਂ ਦੀ ਆਡੀਓ, ਕਦੋਂ ਦੀ? ਹੂੰ
ਉਸ ਟਾਈਮ ਇਹਨੇ ਬਹੁਤ ਕੋਸ਼ਿਸ਼ ਕੀਤੀ ਮੇਰਾ ਐਡਰੈਸ ਇਹਨੂੰ ਮਿਲੇ ਤੇ ਮੇਰੀ ਰੇਕੀ ਵੀ ਕਰਵਾਈ ਗਈ। ਮੈਂ ਉਸ ਦੇ ਅਗੇਂਸਟ ਕੰਪਲੇਂਟ ਵੀ ਦਿੱਤੀਆਂ ਹੋਈਆਂ ਨੇ, ਉਹ ਕੰਪਲੇਂਟਸ ਅੱਜ ਤੱਕ ਉੱਥੇ ਹੀ ਟੇਬਲ ਤੇ ਪਈਆਂ ਨੇ, ਐਫ I R ਹੀ ਨਹੀਂ ਦਰਜ ਹੋਈਆਂ।
ਸੁਣਾ ਦਿਓ।
ਤੂੰ ਆਪਣਾ ਐਡਰੈਸ ਦੇ ਸਕਦਾ ਕਿ ਨਹੀਂ ਦੇ ਸਕਦਾ, ਇਹਨਾਂ ਦੱਸ ਦੇ।
ਤੈਨੂੰ ਮੈਂ ਕਿਸ ਲਈ ਐਡਰੈਸ ਦਵਾਂ?
ਛਿੱਤਰ ਫੇਰਨੇ ਤੈਨੂੰ।
ਇਸ ਲਈ ਤੈਨੂੰ ਐਡਰੈਸ ਦਵਾਂ ਕਿ ਤੂੰ ਆਪਣੇ ਪਾਲੇ ਹੋਏ ਗੁੰਡੇ ਭੇਜੇ ਮੇਰੇ ਕੋਲ, ਹਨਾ ਪ੍ਰਧਾਨਾ?
ਮੈਂ ਤੈਨੂੰ ਜਾਣਦਾ ਵਾਂ, ਤੂੰ ਵੈਰਾਈਟੀ ਆ, ਤੂੰ ਐਡਰੈਸ ਦੇ ਆਪਣਾ।
ਆ ਆ ਤੇਰੀ ਪ੍ਰਧਾਨਗੀ, ਆ ਤੇਰਾ ਵਾਰਿਸ ਪੰਜਾਬ ਆ। ਇਹ ਦੱਸ, ਜਿਹੜੀਆਂ ਇਹਨੇ ਗਾਲਾਂ ਕੱਢੀਆਂ ਉਹਦਾ ਹਿਸਾਬ ਕੌਣ ਦਊਗਾ?
ਉਹ ਕੱਢਿਆ ਤੂੰ, ਉਹ ਤੂੰ ਹੱਕਦਾਰ ਹੈ ਗਾਲਾਂ ਖਾਣ ਦਾ, ਹੋਰ ਦੱਸ ਤੂੰ। ਸਹੀ ਹੈ, ਤੈਨੂੰ ਗਾਲਾਂ ਕੱਢੀਆਂ, ਤੂੰ ਅੱਗੇ ਦੱਸ ਵੀ ਕਿਹੜੇ ਪਾਸੇ।
ਆ ਇੱਕ ਗਾਲ ਹੋਰ ਕੱਢੀ ਨਾ ਇਹਨੇ, ਇਹਦਾ ਮੈਂ ਉਹ ਭੂਤ ਬਣਾਉਂਗਾ ਨਾ, ਇਹ ਯਾਦ ਕਰੂਗਾ।
ਆਹ ਕੱਢ ਦੇ ਇੱਕ ਗੱਲ, ਇੱਕ ਗਾਲ ਕੱਢੀ ਨੂੰ ਹੋਰ। ਇਹ ਤੇਰੀ ਦੇਣੇ ਦੇਣਾ, ਤੂੰ ਜਿੱਥੇ ਮਰਜ਼ੀ ਭੱਜ ਲਈ, ਹੁਣ ਖੜ ਜਾ।
ਆ ਆ ਇਹ ਆ ਆ ਆ ਆ ਵਾਰਿਸ ਪੰਜਾਬ ਚਲਾ ਰਹੇ ਹੋ ਤੁਸੀਂ ਓਏ? ਰਲ ਕੇ ਤੂੰ ਵੀ ਗਾਲਾਂ ਕੱਢ ਰਿਹਾ, ਇਹ ਵੀ ਗਾਲਾਂ ਕੱਢ ਰਿਹਾ।
ਇਹ ਨਾਲ ਬੰਦਾ ਕੌਣ ਆ?
ਇਹ ਨਾਲ ਇਹਦਾ ਪੈਟ ਹੈਗਾ, ਅੰਮ੍ਰਿਤਪਾਲ ਦਾ ਪੈਟ ਆ, ਗਗਨ ਪੂਲਾ ਇਹਦਾ ਨਾਮ ਹੈ। ਇਹ ਰਹਿੰਦਾ ਹੈਗਾ ਕੈਨੇਡਾ ਦੇ ਵਿੱਚ ਤੇ ਇਹਦਾ ਨੰਬਰ ਵੀ ਨਾਲ ਸਕਰੀਨ ਤੇ ਸ਼ੋਅ ਹੋ ਰਿਹਾ।
ਹੂੰ ਦਿਖਾ ਦੇ ਸਾਰਿਆਂ ਨੂੰ।
ਇੱਕ ਪਾਸੇ ਗਗਨ ਪੂਲਾ ਹੈ ਤੇ ਦੂਜੇ ਪਾਸੇ ਅੰਮ੍ਰਿਤਪਾਲ ਦਾ ਦੁਬਈ ਦਾ ਨੰਬਰ ਹੈ।
ਹੂੰ
ਇਹ ਇਹਦੀ ਰਿਕਾਰਡਿੰਗ ਮੇਰੇ ਨਾਲ ਹੈਗੀ ਹੈ। ਇਹ ਦੋਨੋਂ ਇਹ ਨਾਲ ਆਪਣੇ ਗੁੰਡਿਆਂ ਨੂੰ ਲੈ ਕੇ ਇਸ ਤਰੀਕੇ ਨਾਲ ਡਰਾਉਂਦੇ ਧਮਕਾਉਂਦੇ ਨੇ ਲੋਕਾਂ ਨੂੰ। ਇਹ ਅੰਮ੍ਰਿਤਪਾਲ ਦੀ ਆਵਾਜ਼ ਆ। ਮੈਂ ਕਹਿੰਦਾ ਜਿਹੜੇ ਤੁਸੀਂ ਲੀਗਲ ਨੋਟਿਸ ਹੋਰਾਂ ਨੂੰ ਭੇਜਦੇ ਹੋ ਨਾ ਖਾਰਾ ਸਾਹਿਬ, ਆ ਆਜੋ ਆਪਾਂ ਕੋਰਟ 'ਚ ਕਰਦੇ ਹਾਂ ਡਿਸਾਈਡ। ਲੀਗਲ ਨੋਟਿਸ ਇੱਧਰ ਨੂੰ ਲਿਆਓ ਤੇ ਆਪਾਂ ਕੋਰਟ 'ਚ ਕਰਦੇ ਹਾਂ। ਇਹਨਾਂ ਨੂੰ ਮੈਂ ਕਈ ਨੋਟਿਸ ਭੇਜ ਚੁੱਕਿਆ।
ਇੰਨੇ ਟਾਈਮ ਬਾਅਦ ਤੁਸੀਂ ਕਿਉਂ ਹੁਣ ਉਹਦੇ ਖਿਲਾਫ?
ਨਹੀਂ, ਟਾਈਮ ਬਾਅਦ ਨਹੀਂ, ਗੱਲ ਇਹ ਆ ਵੀ
ਕਿਉਂਕਿ ਇਹ ਤਾਂ ਸਾਲ ਡੇਢ ਸਾਲ ਪੁਰਾਣੀ, ਕਿਉਂ ਡੇਢ ਸਾਲ ਪਹਿਲਾਂ ਤਾਂ ਉਹ ਅੰਦਰ ਹੀ ਚਲੇ ਗਏ।
ਦੇਖੋ ਇਤਿਹਾਸ ਇਤਿਹਾਸ ਹੀ ਰਹਿਣਾ। ਇਤਿਹਾਸ ਦੋ ਸੌ ਸਾਲ ਪੁਰਾਣਾ ਵੀ ਆਪਾਂ ਯਾਦ ਕਰਦੇ ਹਾਂ, ਤਿੰਨ ਸੌ ਸਾਲ ਪੁਰਾਣਾ ਵੀ ਯਾਦ ਕਰਦੇ ਹਾਂ।
ਨਹੀਂ, ਤੁਹਾਨੂੰ ਡੇਢ ਸਾਲ ਬਾਅਦ ਪਹਿਲਾਂ ਥ੍ਰੈਟ ਕੀਤਾ, ਸਾਲ ਤੋਂ ਬਾਅਦ ਜ਼ਿਆਦਾ ਟਾਈਮ, ਹੁਣ ਤੁਸੀਂ ਕਿਉਂ ਕਹਿ ਰਹੇ ਹੋ?
ਜੋ ਚੀਜ਼ਾਂ ਵਰਤੀਆਂ ਨੇ ਉਸ ਤੋਂ ਬਾਅਦ ਜਦੋਂ ਇਹਨੇ ਜਦੋਂ ਇਹਨੇ ਮੇਰੇ ਤੋਂ ਐਡਰੈਸ ਮੰਗੇ, ਜਦੋਂ ਇਹਨੇ ਮੇਰੇ ਤੋਂ ਐਡਰੈਸ ਮੰਗੇ, ਮੈਂ ਕੰਪਲੇਂਟ ਦਿੱਤੀ। ਕੰਪਲੇਂਟ ਦਾ ਅੱਜ ਤੱਕ ਕੁਝ ਨਹੀਂ ਹੋਇਆ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਰੋਕੀਆਂ ਕਰਾਈਆਂ, ਫਿਰ ਵਿੱਚ ਵਿਚਾਲੇ ਹਰੀਨੌ ਦਾ ਕਤਲ ਹੁੰਦਾ ਹੈ। ਇਹਦੇ ਜਿਹੜੇ ਕਰਿੰਦੇ ਨੇ, ਜਿਨ੍ਹਾਂ ਗੁੰਡਿਆਂ ਵਾਸਤੇ ਇਹ ਐਡਰੈਸ ਮੰਗਦਾ ਸੀ, ਜਿਹੜੇ ਗੁੰਡੇ ਇਹਨੇ ਮੇਰੇ ਕੋਲ ਭੇਜਣੇ ਸੀ, ਹੁਣ ਉਹਨਾਂ ਦੀਆਂ ਵੀ ਕਰਤੂਤਾਂ ਸੁਣ ਲਓ, ਉਹਨਾਂ ਦੀਆਂ ਜਿਹੜੀਆਂ ਧਮਕੀਆਂ ਨੇ ਉਹ ਵੀ ਸੁਣ ਲਓ ਕਿ ਉਹ ਕਿਸ ਲੈਵਲ ਦੇ ਨੇ।
ਉਹ ਵੀ ਧਮਕੀਆਂ ਦੇ ਰਹੇ।
ਜੀ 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 ਇਹ ਇਹ ਪੂਰਾ ਆਪਣਾ ਐਡਰੈਸ, ਇਹਨਾਂ ਨੂੰ ਸਰਕਾਰ ਦਾ ਜਾਂ ਪੁਲਿਸ ਦਾ ਜਾਂ ਕਿਸੇ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ। ਇਹ ਸਿਰਫ ਕਹਿੰਦੇ ਨੇ ਕਿ ਹਕੂਮਤ ਇਹਨਾਂ ਨਾਲ ਧੱਕਾ ਕਰਦੀ ਹੈ, ਪਰ ਇਹਨਾਂ ਨੂੰ ਹਕੂਮਤ ਦੀ ਕੋਈ ਪਰਵਾਹ ਨਹੀਂ ਹੈ। ਇਹ ਬੰਦਾ ਜੱਸਾ ਜੱਸ ਜੱਸਾ ਚੱਠਾ ਇਹਦਾ ਨਾਮ ਆ, ਢੰਡੋਵਾਲ, ਸ਼ਾਹਕੋਟ ਢੰਡੋਵਾਲ ਦਾ ਪਿੰਡ ਆ, ਸਾਰਾ ਐਡਰੈਸ ਦੱਸਦਾ, ਸੁਣੋ ਜ਼ਰਾ ਧਿਆਨ ਨਾਲ।
ਕਰ ਲਈ ਕਰ ਜਦੋਂ ਤੇਰਾ ਟਾਈਮ ਲੱਗਾ ਤੇ ਰਿਕਾਰਡਿੰਗ ਜ਼ਰੂਰ ਕਰ ਲਈ ਨਾਲ। ਮੈਂ ਤੂੰ ਕਹਿੰਦਾ ਕਦੇ ਅੰਮ੍ਰਿਤਪਾਲ ਭਾਈ ਦੇ ਖਿਲਾਫ ਬੋਲਦਾ, ਕਦੇ ਤੂੰ ਕਿਸੇ ਦੇ ਖਿਲਾਫ ਬੋਲਦਾ। ਸੂਰੀ ਵੀ ਇਦਾਂ ਹੀ ਬੋਲਦਾ ਸੀ। ਉਹ ਦੇਖ ਲੈ, ਛੇ ਦੀਆਂ ਛੇ ਵੈਦੀ ਕੱਢਤੀਆਂ ਉਹਨੇ ਤੇ ਤੇਰੇ ਵੀ ਵੈਦੀ ਕੱਢਣੀਆਂ ਹੀ ਤੇਰੇ। ਤੈਨੂੰ ਦੱਸ, ਮੇਰੇ ਨਾਲ ਹਿਸਾਬ ਨਾਲ ਬੋਲੀ। ਦਵਿੰਦਰ ਬੰਬੀਹਾ ਗਰੁੱਪ ਆ ਮੇਰਾ ਤੇ ਜੱਸਾ ਮੇਰਾ ਨਾਂ ਆ, ਪਿੰਡ ਮੇਰਾ ਸ਼ਾਹਕੋਟ ਢੰਡੂ ਵਾਲਿਆ। ਪਤਾ ਕਰਕੇ ਮੇਰੇ ਨਾਲ ਬੋਲੀ, ਮੈਂ ਪੈਸਾ ਦੇਵਾਂਗੇ, ਤੇਰੀ ਲਾਸ਼ ਤੇ ਮੱਖੀ ਨਹੀਂ ਬਹਿਣ ਦਿੰਦੇ ਅਸੀਂ ਮੁੜ ਕੇ। ਤੈਨੂੰ ਇੰਨੀ ਗੱਲ ਤੈਨੂੰ ਦੱਸਤੀ, ਸੜਕ ਤੇ ਨਹੀਂ
ਦਵਿੰਦਰ ਬਬੀਹਾ ਗਰੁੱਪ
ਜੀ ਜੀ ਇਹ ਅੰਮ੍ਰਿਤਪਾਲ
ਜਲ ਪਾ ਦਿਆਂਗੇ ਭੈਣ ਦੇ ਟੱਬਰ ਤੇ।
ਇਹ ਕਿੱਥੇ ਆ ਹੁਣ ਬੰਦਾ?
ਇਹ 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 ਕੈਨੇਡਾ ਬੈਠਾ ਹੈ। ਇਹ ਜਦੋਂ ਅੰਮ੍ਰਿਤਪਾਲ ਮੇਰੇ ਕੋਲੋਂ ਐਡਰੈਸ ਮੰਗਦਾ ਤੇ ਕਹਿੰਦਾ ਵੀ ਮੈਂ ਤੇਰੇ ਛਿੱਤਰ ਫੇਰਨਾ, ਇਹ ਉਸ ਤੋਂ ਬਾਅਦ ਦੀਆਂ ਰਿਕਾਰਡਿੰਗਸ ਆ, ਠੀਕ ਹੈ ਜੀ। ਅੱਗੇ ਇਹ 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 ਹੁਣ ਨਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨ ਨੂੰ ਫਿਰਦੇ ਨੇ, ਪਰ ਤੁਸੀਂ ਦੇਖੋ ਕਿ ਇਹ ਇਹ ਜਦੋਂ ਇਹਨਾਂ ਦੇ ਹੱਥ ਅਕਾਲ ਤਖਤ ਸਾਹਿਬ ਆਏਗਾ, ਜਦੋਂ ਇਹ ਉੱਥੇ ਕਾਬਜ਼ ਹੋਣਗੇ, ਇਹ ਆਹ ਕਰਤੂਤਾਂ ਉੱਥੇ ਕਰਨਗੇ। ਅਗਲੀਆਂ ਜਿਹੜੀਆਂ ਆਪਾਂ ਨਾ ਇਤਿਹਾਸ ਵਿੱਚ ਆਪਾਂ ਬੜਾ ਹਿੱਕ ਠੋਕ ਕੇ ਕਹਿੰਦੇ ਆ ਕਿ ਧੀ ਚਾਹੇ ਮੁਸਲਮਾਨ ਦੀ ਸੀ ਤੇ ਧੀ ਚਾਹੇ ਹਿੰਦੂ ਸੀ, ਹਿੰਦੂ ਦੀ ਸੀ, ਸਾਡੇ ਬਜ਼ੁਰਗ ਗਜਨੀ ਦੇ ਬਾਜ਼ਾਰਾਂ ਚੋਂ ਛਡਾ ਕੇ ਲੈ ਕੇ ਆਏ ਆ। ਪਰ ਇਹਨਾਂ ਨੂੰ ਸਵਾਲ ਪੁੱਛਣ ਵਾਲਿਆਂ ਦੀਆਂ ਧੀਆਂ ਬਾਰੇ ਇਹ ਕੀ ਕੁਛ ਕਹਿੰਦੇ ਨੇ, ਤੇ ਜਿਹੜਾ ਇਹਨਾਂ ਨੂੰ ਸਵਾਲ ਪੁੱਛ ਲਏ, ਇਹਨਾਂ ਦੀਆਂ ਕਰਤੂਤਾਂ ਜਿਹੜੀਆਂ ਜਗ ਜ਼ਾਹਰ ਕਰਦੇ, ਉਹਨਾਂ ਦੀਆਂ ਬੱਚੀਆਂ ਘਰਾਂ ਤੱਕ ਚੋਂ ਕੱਢਣ ਜਾਂਦੇ ਨੇ। ਇਹ ਅੱਗੇ ਇਹਨਾਂ ਇਹਦੇ ਅੰਮ੍ਰਿਤਪਾਲ ਦੇ ਕਰਿੰਦੇ ਦੀ ਅਗਲੀ ਗੱਲਬਾਤ ਸੁਣ ਲਓ।
ਮੈਂ ਦੱਸਤਾ, ਜਿਹੜੀਆਂ ਤੇਰੀਆਂ ਬੱਚੀਆਂ ਉਹ ਵੀ ਮਾਰਨੀਆਂ। ਅੱਗੇ ਤਾਂ ਤੂੰ ਇੰਟਰਵਿਊ ਕੀਤੀਆਂ, ਹੁਣ ਤੇਰੀ ਇੰਟਰਵਿਊ ਅਸੀਂ ਚੱਜ ਨਾਲ ਕਰਾਂਗੇ। ਤੇਰਾ ਟੱਬਰ ਚ ਵੀ ਜਿਹੜਾ ਤੇਰਾ ਇਨਸਾਫ ਮੰਗਣ ਲਈ ਗੇਰੀ ਜੀ ਚੱਕੀ ਫਿਰਦਾ, ਉਹ ਵੀ ਮਾਰਨਾ।
ਹੁਣ ਅਗਲੀ ਜਿਹੜੀ ਗੱਲਬਾਤ ਆ ਨਾ, ਉਹ ਇੰਨੀ ਕੁ ਜ਼ਿਆਦਾ ਗੰਦੀ ਗੱਲਬਾਤ ਆ ਜਿਹੜੀ ਮੈਨੂੰ ਲੱਗਦਾ ਕਿ ਚੈਨਲ ਤੇ ਆਪਾਂ ਨੂੰ ਚਲਾਣੀ ਹੋਈ ਨਹੀਂ ਚਾਹੀਦੀ। ਇਸ ਚੀਜ਼ ਦੀ
ਚਲਾਵਾਂਗੇ ਤਾਂ ਇਹ ਵੀ ਨਹੀਂ, ਚਲੋ ਵੀਹ ਪਾਈ ਚੱਲੇਗਾ,
ਬੀਪਸ ਤਾਂ ਲਗਾਣੀਆਂ ਹੀ ਪੈਣਗੀਆਂ, ਇਹ ਸਿੱਧੀ ਤਾਂ ਚੱਲਣੀ ਵੀ ਨਹੀਂ ਹੈ। ਇਹ ਜਿਹੜੀ ਕੰਪਲੇਂਟ ਹੈਗੀ ਆ, ਇਹ ਦੋ ਹਜ਼ਾਰ ਬਾਈ ਤੋਂ ਵੱਡੇ ਅਫਸਰਾਂ ਦੇ ਟੇਬਲ ਤੇ ਪਈ ਆ, ਅੱਜ ਤੱਕ ਇਹਦੇ ਵਿੱਚ ਕੰਪਲੇਂਟ ਨਹੀਂ ਦਰਜ ਹੋਈ। ਮੇਰੀ ਗੁੜੀਆ ਦੇ ਸਕੂਲ ਤੱਕ ਪਹੁੰਚੇ ਇਹ। ਮੇਰੀ ਹੁਣ ਤੁਹਾਨੂੰ ਤਾਂ ਮੇਰੇ ਗੁੜੀਆ ਦਾ ਸਕੂਲ ਦਾ ਨਹੀਂ ਪਤਾ, ਅਗਰ ਮੈਨੂੰ ਕੋਈ ਫੋਨ ਕਰਕੇ ਕਹਿ ਰਿਹਾ ਵੀ ਭਗਤ ਸਿੰਘ ਤੇਰੀ ਕੁੜੀ ਫਲਾਣੇ ਸਕੂਲ 'ਚ ਪੜ੍ਹਦੀ ਆ ਤੇ ਤੂੰ ਥੋੜਾ ਜਿਹਾ ਹਿਸਾਬ ਨਾਲ ਚੱਲ, ਇਹਦਾ ਮਤਲਬ ਕੀ ਹੋਇਆ?
ਹੂੰ
ਮੇਰੇ ਬੱਚੇ ਦੇ ਸਕੂਲ ਦੀਆਂ ਰੇਕੀਆਂ ਤੱਕ ਇਹਨਾਂ ਨੇ ਕਰਵਾਈਆਂ, ਉਹ ਕੰਪਲੇਂਟਾਂ ਤੱਕ ਨਹੀਂ ਅੱਜ ਤੱਕ ਦਰਜ ਹੋਈਆਂ।
ਪੰਜਾਬ ਸਰਕਾਰ ਨੇ ਨਹੀਂ ਕੀਤੀਆਂ।
ਕਮਾਲ ਦੀ ਗੱਲ ਹੈ ਨਾ।
ਹੂੰ
ਦੋ ਹਜ਼ਾਰ ਬਾਈ ਦੀ ਇੱਕ ਇਹ ਜਿਹੜੀ ਰਿਕਾਰਡਿੰਗ ਆ ਜਿਹੜੀ ਅੰਮ੍ਰਿਤਪਾਲ ਦੀ ਦੱਸੀ ਆ, ਤੇ ਇਹ ਰਿਕਾਰਡਿੰਗ ਦੱਸੀ, ਇਸ ਤੋਂ ਬਾਅਦ ਇੱਕ ਹੋਰ ਰਿਕਾਰਡਿੰਗ ਆ, ਉਸ ਤੋਂ ਬਾਅਦ ਇੱਕ ਹੋਰ ਆ, ਉਸ ਤੋਂ ਬਾਅਦ ਇੱਕ ਹੋਰ ਆ, ਕੋਈ ਅੰਤ ਨਹੀਂ ਹੈਗਾ ਇਹਨਾਂ ਦੀਆਂ ਬਕਵਾਸਾਂ ਦਾ। ਪਰ ਇਹ ਡਰਦੇ ਲੋਕ, ਹੁਣ ਦੇਖੋ ਬੜੀ ਸ਼ਰਮ ਵਾਲੀ ਗੱਲ ਆ ਜੋ ਇਹਨਾਂ ਨੇ ਬਕਵਾਸ ਮਾਰੀ ਆ। ਲੋਕ ਡਰਦੇ ਮੀਡੀਆ ਦੇ ਵਿੱਚ ਆਉਂਦੇ ਨਹੀਂ, ਇਹਨਾਂ ਨੂੰ ਐਕਸਪੋਜ਼ ਨਹੀਂ ਕਰਦੇ, ਪਰ ਇਹਨਾਂ ਨੇ ਬਹੁਤ ਲੋਕਾਂ ਦੇ ਨਾਲ ਇਹ ਕੁਝ ਕੀਤਾ ਹੈਗਾ। ਫਿਰ ਇਸ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਹਾਈ ਕੋਰਟ ਖਿੱਚਣ, ਇਹਨਾਂ ਨੂੰ ਹਾਈ ਕੋਰਟ ਬੁਲਾਉਣਾ ਕਿਉਂ ਚਾਹੁੰਦਾ? ਕਿਉਂਕਿ ਮੈਂ ਇਹਨਾਂ ਨਾਲ ਹਾਈ ਕੋਰਟ 'ਚ ਗੱਲਬਾਤ ਕਰਨਾ ਚਾਹੁੰਦਾ, ਔਨ ਰਿਕਾਰਡ ਕਰਨਾ ਚਾਹੁੰਦਾ। ਇਹ ਭੱਜਦੇ ਨੇ, ਇੰਟਰਵਿਊਜ਼ ਤੇ ਭੱਜਦੇ ਨੇ, ਪ੍ਰੈਸ ਕਾਨਫਰੰਸ ਤੇ ਭੱਜਦੇ ਨੇ, ਆਹਮਣੇ ਸਾਹਮਣੇ ਬੈਠਣ ਤੋਂ ਭੱਜਦੇ ਨੇ। ਜਵਾਕਾਂ ਨੂੰ ਇਹ ਨੋਟਿਸ ਭੇਜਦੇ ਫਿਰਦੇ ਨੇ, ਸਿੱਖ ਨੌਜਵਾਨ ਜਿਹੜੇ ਇਹਨਾਂ ਨੂੰ ਸਵਾਲ ਕਰਦੇ ਨੇ ਉਹਨਾਂ ਨੂੰ ਤਾਂ ਇਹ ਲੀਗਲ ਨੋਟਿਸ ਭੇਜਦੇ ਫਿਰਦੇ ਨੇ। ਜਦੋਂ ਮੈਂ ਇਹਨਾਂ ਨੂੰ ਕਹਿੰਦਾ ਕਿ ਆਜੋ ਹਾਈ ਕੋਰਟ ਗੱਲਬਾਤ ਕਰਦੇ ਆ, ਮੈਂ ਲੀਗਲ ਨੋਟਿਸ ਦਿੰਦਾ। ਚਾਰ ਵਾਰੀ ਲੀਗਲ ਨੋਟਿਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਰਵ ਹੋਇਆ, ਉੱਥੇ ਨਹੀਂ ਰਿਸੀਵ ਕੀਤਾ ਗਿਆ। ਪਿੰਡ ਗਿਆ, ਉੱਥੇ ਨਹੀਂ ਰਿਸੀਵ ਕੀਤਾ ਗਿਆ। ਹੁਣ ਹਾਈ ਕੋਰਟ ਦੇ ਰਜਿਸਟਰਾਰ ਦੀ ਡਿਊਟੀ ਲੱਗੀ ਹੈਗੀ ਆ, ਰਜਿਸਟਰ ਸਾਹਿਬ ਇਹਨਾਂ ਨੂੰ ਨੋਟਿਸ ਜਿਹੜਾ ਸਰਵ ਕਰਾਉਣਗੇ। ਜੇ ਹੁਣ ਵੀ ਸਰਵ ਨਾ ਹੋਇਆ ਫਿਰ ਅਸੀਂ ਅਖਬਾਰਾਂ 'ਚ ਲਵਾਵਾਂਗੇ ਵੀ ਤੁਸੀਂ ਆਓ, ਬੈਠਦੇ ਆ, ਗੱਲ ਕਰਦੇ ਆ, ਤੁਸੀਂ ਭੱਜਦੇ ਕਿਉਂ ਆ, ਡਰਦੇ ਕਿਉਂ ਆ? ਤੇ ਖਾਰਾ ਸਾਹਿਬ, ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਾਂ, ਖਾਰਾ ਸਾਹਿਬ ਜਿਹੜੇ ਹੈਗੇ ਨੇ, ਇੱਕ ਪਾਸੇ ਤਾਂ ਇਹ ਆਪਣੇ ਆਪ ਨੂੰ ਪੰਥਕ ਵਕੀਲ ਤੇ ਪੰਥਕ ਪਾਰਟੀ ਦੇ ਨੁਮਾਇੰਦੇ ਬਣਦੇ ਨੇ। ਸੁਰਿੰਦਰ ਸਿੰਘ ਠੀਕਰੀਵਾਲ ਇੱਕ ਨੌਜਵਾਨ ਹੈਗਾ ਜਿਹੜਾ ਕਿ ਬਹੁਤ ਸਾਰੇ ਸੰਘਰਸ਼ ਉਹਨੇ ਲੜੇ ਨੇ ਪੰਜਾਬ ਦੇ ਵਿੱਚ, ਤੇ ਉਹ ਬਹੁਤ ਸਾਰੇ ਕੇਸਾਂ ਦੇ ਵਿੱਚ ਪੀਓ ਇਸ ਟਾਈਮ ਪੰਜਾਬ ਤੋਂ ਭਗੌੜਾ ਆ। ਦੇਖੋ, ਉਹ ਭਗੌੜਾ ਹੈਗਾ, ਸਰਕਾਰ ਦਾ ਭਗੌੜਾ ਹੈ, ਗਵਰਨਮੈਂਟ ਦਾ ਭਗੌੜਾ। ਗਵਰਨਮੈਂਟ ਨੂੰ ਅੱਜ ਗੋਲੀ ਮਾਰੇ, ਉਹਨੂੰ ਕੱਲ ਗੋਲੀ ਮਾਰ ਦੇ, ਉਹਨੂੰ ਫੜ ਕੇ ਉਹਨੂੰ ਸਜ਼ਾ ਦੇਵੇ, ਉਹ ਵੱਖਰਾ ਚੈਪਟਰ ਆ। ਪਰ ਜਿਹੜੇ ਜਿਹੜੇ ਕੰਮਾਂ 'ਚ ਬਰਗਾੜੀ ਮੋਰਚੇ ਦੇ ਵਿੱਚ ਜਦੋਂ ਸਰਬੱਤ ਖਾਲਸਾ ਹੁੰਦਾ, ਸਰਬੱਤ ਖਾਲਸਾ ਦਾ ਪਰਚਾ ਉਸ ਨੌਜਵਾਨ ਦੇ ਉੱਤੇ ਹੈਗਾ। ਖਾਰਾ ਸਾਹਿਬ ਇੱਕ ਪ੍ਰੈਸ ਇੱਕ ਮੀਡੀਆ ਦੇ ਵਿੱਚ ਬੈਠ ਕੇ ਸੁਰਿੰਦਰ ਸਿੰਘ ਠੀਕਰੀਵਾਲ ਨੂੰ ਇਹ ਕਹਿੰਦੇ ਨੇ ਕਿ ਮੈਂ ਤੇਰੇ ਫ੍ਰੀ 'ਚ ਕੇਸ ਲੜਦਾ ਰਿਹਾ ਤੇ ਤੇਰਾ ਪਿਓ ਮੇਰੇ ਕੋਲ ਧੱਕੇ ਖਾਂਦਾ ਰਿਹਾ, ਹਨਾ, ਇਸ ਤਰੀਕੇ ਦੇ ਲਫ਼ਜ਼ ਵਰਤਦੇ ਨੇ। ਖਾਰਾ ਸਾਹਿਬ, ਬੇਨਤੀ ਇਹ ਆ ਕਿ ਤੁਸੀਂ ਹੋਰ ਵੀ ਜਿਹੜੇ ਵੀ ਸੰਘਰਸ਼ੀ ਸਿੰਘਾਂ ਦੇ ਅੱਜ ਤੱਕ ਕੌਮ ਦੇ ਵਿੱਚ ਐ ਨਹੀਂ ਹੋਇਆ ਕਿ ਬਹੁਤ ਸਾਰੇ ਵਕੀਲ ਸਾਹਿਬਾਨ ਕੇਸ ਲੜਦੇ ਨੇ, ਬਹੁਤ ਸਾਰੇ ਨੌਜਵਾਨਾਂ ਦੇ ਕੇਸ ਫ੍ਰੀ 'ਚ ਲੜੇ ਜਾਂਦੇ ਨੇ, ਪਰ ਅੱਜ ਤੱਕ ਐ ਨਹੀਂ ਹੋਇਆ ਕਿ ਕਿਸੇ ਵਕੀਲ ਸਾਹਿਬ ਨੇ ਆ ਕੇ ਐ ਕਿਹਾ ਹੋਵੇ ਮੀਡੀਆ ਦੇ ਵਿੱਚ, ਕਿਸੇ ਨੂੰ ਤਾਨਾ ਮਾਰਿਆ ਹੋਵੇ, ਕਿਸੇ ਨੂੰ ਟੌਂਚ ਮਾਰੀ ਹੋਵੇ ਕਿ ਤੇਰੇ ਅਸੀਂ ਫ੍ਰੀ 'ਚ ਕੇਸ ਲੜਦੇ ਰੱਖੇ।
ਫ੍ਰੀ ਚ ਲੜਦੇ ਨੇ ਨਾ।
ਦੇਖੋ, ਤੁਹਾਡਾ ਪੋਲੀਟੀਕਲ ਇੰਟਰਸਟ ਕੀ ਹੈ, ਤੁਸੀਂ ਕਿਹੜੀ ਪਾਰਟੀ ਨੂੰ ਮੰਨਦੇ ਹੋ, ਮੈਨੂੰ ਕੋਈ ਲੈਣਾ ਦੇਣਾ ਨਹੀਂ। ਮੇਰਾ ਪੋਲੀਟੀਕਲ ਇੰਟਰਸਟ ਕੀ ਹੈ, ਇਹ ਕੋਈ ਲੈਣਾ ਦੇਣਾ ਨਹੀਂ ਤੁਹਾਡਾ, ਹਨਾ। ਤੁਸੀਂ ਮੇਰੀ ਇੰਟਰਵਿਊ ਕਰਨ ਆਏ ਹੋ ਜਾਂ ਤੁਸੀਂ ਮੇਰਾ ਕੋਈ ਗੱਲਬਾਤ ਕੀਤੀ ਆ, ਇਹਦਾ ਮਤਲਬ ਇਹ ਥੋੜੀ ਨਾ ਕਿ ਕੱਲ ਨੂੰ ਤੁਸੀਂ ਮੈਨੂੰ ਤਾਨਾ ਦਿਓਗੇ, ਐਦਾਂ ਨਹੀਂ ਹੁੰਦਾ। ਇਹ ਇਹਨਾਂ ਦਾ ਪੋਲੀਟੀਕਲ ਇੰਟਰਸਟ ਹੀ ਇਹਨਾਂ ਦੀ ਪਾਰਟੀ ਵੱਲ ਨੂੰ ਹੈਗਾ, ਸਾਡਾ ਪੋਲੀਟੀਕਲ ਇੰਟਰਸਟ ਇਹਨਾਂ ਤੋਂ ਵੱਖਰਾ ਆ। ਸਾਡਾ ਪੋਲੀਟੀਕਲ ਇੰਟਰਸਟ ਇਹ ਆ ਕਿ ਅਸੀਂ ਕੌਮ ਦੇ ਲਈ ਬਿਲਕੁਲ ਸਜਾਗ ਹੈਗੇ ਆ। ਜਿਹੜੀ ਖਾਲਿਸਤਾਨ ਦੀ ਗੱਲ ਇਹਨਾਂ ਨੇ ਕੀਤੀ ਤੇ ਉੱਥੋਂ ਦੇ ਭਗੌੜੇ ਨੇ, ਅਸੀਂ ਠੋਕ ਕੇ ਕਹਿੰਦੇ ਆ ਜੀ ਗੱਲ ਜਿਹੜੀ ਹੈਗੀ ਆ ਸਿੱਖਾਂ ਦੇ ਨਾਲ ਕੀਤੇ ਧੱਕੇ ਦੀ ਹੋਣੀ ਚਾਹੀਦੀ ਆ। ਪਰ ਜੇ ਤੁਸੀਂ ਇਹ ਕਹੋ ਖਾਰਾ ਸਾਹਿਬ ਕਿ ਤੁਸੀਂ ਠੀਕਰੀਵਾਲ ਦੇ ਕੇਸ ਲੜੇ ਸੀ ਤੇ ਠੀਕਰੀਵਾਲ ਹੁਣ ਤੁਹਾਡੇ ਨਾਲ ਰਲ ਕੇ ਅੰਮ੍ਰਿਤਪਾਲ ਦੀ ਗੱਲ ਕਰੇ, ਜਾਂ ਜੇ ਤੁਸੀਂ ਹੁਣ ਜਿੱਧਰ ਨੂੰ ਤੁਰੇ ਹੋ ਤੇ ਠੀਕਰੀਵਾਲ ਤੁਹਾਡੇ ਪਿੱਛੇ ਤੁਰੇ, ਤਾਂ ਮੈਂ ਕੌਮ ਦੇ ਜਿੰਨੇ ਵੀ ਵੀਰ ਨੇ ਉਹਨਾਂ ਜਿਨ੍ਹਾਂ ਦੀ ਵੀ ਇਹਨਾਂ ਨੇ ਕੇਸ ਲੜਿਆ, ਹੱਥ ਜੋੜ ਕੇ ਬੇਨਤੀ ਕਰਾਂਗਾ। ਤੇ ਖਾਰਾ ਸਾਹਿਬ, ਜਿੰਨਾ ਕਿ ਤੁਹਾਡਾ ਬਿੱਲ ਬਣਿਆ ਹੋਇਆ ਨਾ ਠੀਕਰੀਵਾਲ ਦੇ ਕੇਸ ਲੜਨ ਦਾ, ਤੁਸੀਂ ਇੱਕ ਵਾਰੀ ਬਿੱਲ ਬਣਾ ਕੇ ਮੈਨੂੰ ਦੱਸ ਦਿਓ, ਮੈਂ ਬਿੱਲ ਤਾਰਦਾ, ਕਿਉਂਕਿ ਠੀਕਰੀਵਾਲ ਨੂੰ ਤਾਂ ਪਤਾ ਨਹੀਂ ਅੱਜ ਗੋਲੀ ਵੱਜ ਜਾਣੀ ਹੈ, ਕੱਲ ਵੱਜ ਜਾਣੀ ਆ। ਠੀਕਰੀਵਾਲ ਵੀ ਉਹਨਾਂ ਲਿਸਟਾਂ ਦੇ ਵਿੱਚ ਆ ਜਿਹਨਾਂ ਲਿਸਟਾਂ ਦੇ ਵਿੱਚ ਪਹਿਲਾਂ ਅਵਤਾਰ ਸਿੰਘ ਖੰਡਾ ਗਿਆ, ਭਾਈ ਨਿੱਜਰ ਗਏ, ਠੀਕਰੀਵਾਲ ਵੀ ਉਹਨਾਂ ਲਿਸਟਾਂ 'ਚ ਆ। ਇਹ ਨਾ ਹੋਵੇ ਕਿ ਕੱਲ ਨੂੰ ਤੁਸੀਂ ਠੀਕਰੀਵਾਲ ਦੇ ਸਿਵੇ ਤੇ ਖੜ ਕੇ ਆਪਣੇ ਬਿੱਲ ਮੰਗਦੇ ਫਿਰੋ, ਉਸ ਦੇ ਪਹਿਲਾਂ ਤੁਸੀਂ ਬਿੱਲ ਬਣਾ ਕੇ ਮੈਨੂੰ ਦੇ ਦਿਓ, ਮੈਂ ਬਿੱਲ ਤਾਰ ਦਾਂਗਾ ਕਿਸੇ ਵੀ ਤਰੀਕੇ ਤਾਰਾਂ। ਤੇ ਜਿਨ੍ਹਾਂ ਜਿਨ੍ਹਾਂ ਦੇ ਵੀ ਇਹਨਾਂ ਨੇ ਕੇਸ ਲੜੇ ਹੋਏ ਨੇ, ਸਾਰਿਆਂ ਨੂੰ ਬੇਨਤੀ ਆ ਬਈ ਆਪਣੇ ਆਪਣੇ ਬਿੱਲ ਤਾਰ ਦਿਓ, ਕੱਲ ਨੂੰ ਇਹ ਨਾ ਹੋਵੇ ਵੀ ਤੁਹਾਨੂੰ ਵੀ ਤਾਨੇ ਮਾਨੇ ਤਾਨੇ ਮਿਹਣੇ ਮਾਰਦੇ ਫਿਰਨ। ਤੇ ਜਿਹੜੀ ਆਡੀਓ ਦੀ ਗੱਲ ਕੀਤੀ ਆਪਾਂ, ਲੀਗਲ ਨੋਟਿਸ ਦੀ ਗੱਲ ਕੀਤੀ ਹੈ, ਲੀਗਲ ਨੋਟਿਸ ਮੈਂ ਤੁਹਾਨੂੰ ਦੇ ਦਾਂਗਾ। ਇਹ ਇੱਕ ਵਾਰੀ ਜ਼ਰੂਰ ਚਲਾਇਓ ਵੀ ਹਾਈ ਕੋਰਟ ਆਓ, ਉੱਥੇ ਬੈਠ ਕੇ ਗੱਲਬਾਤ ਕਰਦੇ ਆ ਤੇ ਤੁਹਾਡਾ ਜਿਹੜਾ ਕਲਾਇੰਟ ਆ ਨਾ, ਉਹਦੀਆਂ ਕਰਤੂਤਾਂ ਦੇ ਉੱਤੇ ਇੱਕ ਵਾਰੀ ਪਬਲਿਕ ਦੇ ਵਿੱਚ ਡਿਸਕਸ ਕੀਤੀ ਜਾਵੇ। ਤੇ ਮੇਰੇ ਖਿਆਲ ਨਾਲ ਆਪਾਂ ਤਿੰਨ ਟੌਪਿਕ ਕਹੇ ਸੀ, ਇੱਕ ਬੀਬੀ ਖਾਲੜਾ, ਦੂਜਾ ਇਹ ਲੀਗਲ ਨੋਟਿਸ ਤੇ ਤੀਜਾ ਇਹਨਾਂ ਦੀਆਂ ਆਡੀਓਸ, ਤਿੰਨੋਂ ਆਪਾਂ ਡਿਸਕਸ ਕਰ ਲਏ। ਬਾਕੀ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ।
ਧੰਨਵਾਦ ਜੀ, ਮਿਹਰਬਾਨੀ, ਮਿਹਰਬਾਨੀ ਗੱਲਬਾਤ ਕਰਨ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਕੋਈ ਪਰਚਾ ਦਰਜ ਕੀਤਾ ਜਾਂਦਾ ਜਾਂ ਨਹੀਂ ਦਰਜ ਕੀਤਾ ਜਾਂਦਾ, ਕਿਉਂਕਿ ਸਿੱਧੀਆਂ ਇਹ ਰਿਕਾਰਡਿੰਗਾਂ ਜਿਹੜੀਆਂ ਸਾਹਮਣੇ ਲਿਆਂਦੀਆਂ ਗਈਆਂ, ਹਾਲਾਂਕਿ ਇਹ ਕਥਿਤ ਤੌਰ ਤੇ ਆਡੀਓਜ਼ ਨੇ, ਇਹਨਾਂ ਦੀ ਜਾਂਚ ਹੁੰਦੀ ਹੈ, ਉਹਦੇ ਵਿੱਚ ਕੀ ਪਾਇਆ ਜਾਂਦਾ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਏਗਾ। ਲੇਕਿਨ ਦਾਅਵਾ ਕੀਤਾ ਜਾ ਰਿਹਾ ਕਿ ਅੰਮ੍ਰਿਤਪਾਲ ਅਤੇ ਉਹਨਾਂ ਦੇ ਜੋ ਕੁਝ ਕਰਿੰਦੇ ਆ ਉਹਨਾਂ ਵੱਲੋਂ ਇਹ ਵੀਡੀਓ ਜਿਹੜੀਆਂ ਆਡੀਓ ਇਹ ਭੇਜੀਆਂ ਗਈਆਂ, ਕਾਲ ਕੀਤੀਆਂ ਗਈਆਂ, ਧਮਕੀਆਂ ਦਿੱਤੀਆਂ ਗਈਆਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਪਸ਼ਟ ਹੋਏਗਾ ਕਿ ਆਖਿਰਕਾਰ ਇਹ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਲੇਕਿਨ ਹਾਲ ਫਿਲਹਾਲ ਇਲਜ਼ਾਮਾਂ ਦਾ ਦੌਰ ਲਗਾਤਾਰ ਜਾਰੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਬੀਤ, PTC News, ਚੰਡੀਗੜ੍ਹ।